ਜੀ ਸਰ।
ਸੇਵਾ ਭਾਰਤੀ ਦਾ ਅੱਜ ਜਿਹੜਾ ਕੈਂਪ ਹੈ ਮੈਡੀਕਲ ਦੇ ਨਾਲ ਸੰਬੰਧਿਤ, ਇਹ ਰਾਸ਼ਟਰੀ ਸਵੈਮ ਸੇਵਕ ਸੰਘ ਦੀ ਸ਼ਤਾਬਦੀ ਜਿਹੜਾ ਸਾਲ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਉੱਨੀ ਸੌ ਪੱਚੀ ਤੋਂ ਬਾਅਦ ਦੋ ਹਜ਼ਾਰ ਪੱਚੀ ਚ ਪੂਰੇ ਸੌ ਸਾਲ ਜਿਹੜੇ ਆ ਹੋ ਰਹੇ ਆ, ਉਸ ਨੂੰ ਇਹ ਸਮਰਪਿਤ ਕੈਂਪ ਹੈ। ਸੌ ਸਾਲ ਦੀ ਯਾਤਰਾ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਨੇ ਬਿਨਾਂ ਰੁਕੇ, ਬਿਨਾਂ ਟੁੱਟੇ, ਬਿਨਾਂ ਕਿਸੇ ਫੁੱਟ ਤੋਂ ਆਪਣੇ ਸੌ ਸਾਲ ਦਾ ਜਿਹੜਾ ਹੈ ਸਫ਼ਰ ਪੂਰਾ ਕੀਤਾ। ਸਾਡੇ ਜੀਵਨ ਦੇ ਵਿੱਚ ਕਿਸੇ ਸੰਗਠਨ ਦਾ ਜਿਸ ਦੀ ਵਿਚਾਰਧਾਰਾ ਦੇ ਨਾਲ ਸਮਾਜ ਜੁੜੇ ਦਾ ਹੈ, ਦੁਨੀਆ ਦਾ ਸਭ ਤੋਂ ਵੱਡਾ ਸਮਾਜਿਕ ਸੰਗਠਨ ਹੈ, ਸੌ ਸਾਲ ਆਣਾ ਔਰ ਉਸ ਸੌ ਸਾਲ ਨੂੰ ਮਨਾਉਣ ਦੇ ਵਿੱਚ ਅਸੀਂ ਵੀ ਸ਼ਾਮਲ ਹੋਣਾ ਇੱਕ ਸਾਡੇ ਲਈ ਬਹੁਤ ਹੀ ਮਾਣ ਦੀ ਔਰ ਸਨਮਾਨ ਦੀ ਗੱਲ ਹੈ। ਉਸ ਸੌ ਸਾਲ ਦਾ ਜਿਹੜਾ ਹੈ ਮਨਾਉਣ ਦੀ ਸ਼ੁਰੂਆਤ ਜਿਹੜੀ ਹੈ ਗੁਰਦਾਸਪੁਰ ਦੇ ਵਿੱਚ ਸੇਵਾ ਭਾਰਤੀ ਨੇ ਇੱਕ ਮੈਡੀਕਲ ਕੈਂਪ ਲਗਾ ਕੇ ਕੀਤੀ ਹੈ, ਜਿਸ ਦੇ ਵਿੱਚ ਅੱਖਾਂ ਦਾ ਔਰ ਹਾਰਟ ਔਰ ਸ਼ੂਗਰ, ਥਾਇਰਾਇਡ, ਹੱਡੀਆਂ ਦਾ ਔਰ ਜੋੜਾਂ ਦਾ। ਉਸ ਦੇ ਨਾਲ ਹੀ ਸੰਬੰਧਿਤ ਟੈਸਟ ਜਿਹੜੇ ਕਿ ਹੁਣੇ ਨੀਲਕਮਲ ਜੀ ਨੇ ਦੱਸੇ ਹੈ, ਜਿਹੜੇ ਕਿ ਕਿਸੇ ਵੀ ਲੈਬਾਰਟਰੀ ਚੋਂ ਕਰਾਏ ਜਾਣ, ਪੱਚੀ ਸੌ ਰੁਪਏ ਤੋਂ ਘੱਟ ਨਹੀਂ ਹੁੰਦੇ ਔਰ ਹਰ ਇੱਕ ਮਰੀਜ਼ ਨੂੰ ਜਿਹੜੀ ਹੈ ਪੰਜ ਤੋਂ ਦਸ ਦਿਨ ਦੀ ਦਵਾਈ ਜਿਹੜੀ ਫ੍ਰੀ ਦਿੱਤੀ ਜਾਣੀ ਹੈ। ਉਸ ਦੇ ਬਾਅਦ ਵੀ ਜੇਕਰ ਉਹਨਾਂ ਨੂੰ ਕੋਈ ਜ਼ਰੂਰਤ ਪਏ ਤੇ ਸੇਵਾ ਭਾਰਤੀ ਹਰ ਵੇਲੇ ਉਹਨਾਂ ਦੀ ਮਦਦ ਦੇ ਲਈ ਤਿਆਰ ਹੈ। ਅੱਜ ਦੇ ਕੈਂਪ ਦੇ ਵਿੱਚ ਸਵੇਰ ਤੋਂ ਦਸ ਵਜੇ ਤੋਂ ਜਿਹੜਾ ਹੈ ਕੰਮ ਚੱਲ ਰਿਹਾ ਹੈ। ਇਸ ਵੇਲੇ ਤੱਕ ਢਾਈ ਸੌ ਦੇ ਕਰੀਬ ਕਰੀਬ ਜਿਹੜੇ ਪੇਸ਼ੈਂਟ ਸਾਡੇ ਕੋਲ ਆਪਣਾ ਚੈੱਕਅਪ ਕਰਵਾ ਚੁੱਕੇ ਆ। ਉਮੀਦ ਹੈ ਕਿ ਆ ਜਿਹੜੀ ਸੰਖਿਆ ਚਾਰ ਸੌ ਤੋਂ ਜਿਹੜੀ ਪਾਰ ਚੱਲ ਜੇਗੀ। ਸਾਰਿਆਂ ਹੀ ਸਮਾਜ ਦੇ ਵਿੱਚ ਸਭ ਨੂੰ ਹੀ ਅਪੀਲ ਕਰਨਾ ਕਿ ਇਹ ਜਿਹੜਾ ਸ਼ਤਾਬਦੀ ਵਰਸ਼ ਹੈ, ਇਸ ਦੇ ਵਿੱਚ ਵੀ ਵੱਧ ਚੜ ਕੇ ਹਿੱਸਾ ਲਓ ਤੇ ਸੰਘ ਦੀ ਵਿਚਾਰਧਾਰਾ ਨੂੰ ਜਾਣੋ ਔਰ ਉਸ ਦੇ ਨਾਲ ਹੀ ਸੇਵਾ ਭਾਰਤੀ ਦੇ ਨਾਲ ਸਹਿਯੋਗ ਕਰਦੇ ਹੋਏ ਸੇਵਾ ਭਾਰਤੀ ਦੇ ਪਲੇਟਫਾਰਮ ਤੇ ਸਾਡੇ ਨਾਲ ਆ ਕੇ ਚਾਹੇ ਫਿਜ਼ੀਕਲੀ, ਚਾਹੇ ਮੋਨੀਟਰੀ, ਕਿਸੇ ਤਰ੍ਹਾਂ ਦਾ ਵੀ ਸਹਿਯੋਗ ਕਰਦੇ ਹੋਏ ਸਮਾਜ ਦੇ ਵਿੱਚ ਪਿਛੜੇ ਵਰਗ ਨੂੰ, ਸਮਾਜ ਦੇ ਉਹਨਾਂ ਲੋਕਾਂ ਨੂੰ ਜਿਹੜੇ ਕਿਸੇ ਕਾਰਨ ਪਿਛੜ ਗਏ ਹੈ, ਸਿੱਖਿਆ ਦੇ ਖੇਤਰ ਦੇ ਵਿੱਚ ਜਾਂ ਆਰਥਿਕ ਖੇਤਰ ਦੇ ਵਿੱਚ, ਉਹਨਾਂ ਨੂੰ ਐਟ ਪਾਰ ਲਿਆਉਣ ਦੀ ਅਸੀਂ ਕੋਸ਼ਿਸ਼ ਕਰੀਏ ਔਰ ਸਮਾਜ ਦੇ ਵਿੱਚ ਜਿਹੜਾ ਜਾਤ ਪਾਤ ਜਾਂ ਇਹਨਾਂ ਚੀਜ਼ਾਂ ਦਾ ਜ਼ਿਆਦਾ ਜ਼ੋਰ ਹੈ, ਇਹਨਾਂ ਚੀਜ਼ਾਂ ਨੂੰ ਘੱਟ ਕਰਕੇ ਇੱਕ ਸਮਰੱਥ ਸਮਾਜ ਬਣਾਉਣ ਦਾ ਯਤਨ ਕਰੀਏ। ਕੈਂਪ ਲਗਾਉਣ ਦਾ ਮਤਲਬ ਵੀ ਸਾਡਾ ਇਹੋ ਹੀ ਹੁੰਦਾ ਹੈ ਕਿ ਜਿਹੜੇ ਲੋਕ ਆਪਣੇ ਆਪ ਨੂੰ ਚੈੱਕਅਪ ਲਈ ਚੰਗੇ ਡਾਕਟਰ ਕੋਲ ਨਹੀਂ ਜਾ ਸਕਦੇ, ਉਹਨਾਂ ਨੂੰ ਚੰਗੇ ਡਾਕਟਰ ਮੁਹੱਈਆ ਕਰਾ ਕੇ, ਉਹਨਾਂ ਦੀਆਂ ਲੈਬ ਦੇ ਥਰੂ ਮੌਕੇ ਤੇ ਹੀ ਟੈਸਟ ਕਰਵਾ ਕੇ ਉਹਨਾਂ ਦੀਆਂ ਬਿਮਾਰੀਆਂ ਨੂੰ ਡਾਇਗਨੋਜ਼ ਕੀਤਾ ਜਾਏ, ਤਾਂ ਕਿ ਟਾਈਮਲੀ ਉਹਨਾਂ ਨੂੰ ਪਤਾ ਲੱਗ ਜੇ ਕਿ ਸਾਨੂੰ ਕੀ ਪ੍ਰੋਬਲਮ ਹੈ, ਉਸ ਦੇ ਪਰਹੇਜ਼, ਉਸ ਦੀਆਂ ਦਵਾਈਆਂ, ਉਸ ਦਾ ਇਲਾਜ ਤੇ ਜਿੱਥੋਂ ਤੱਕ ਸੰਭਵ ਹੋ ਸਕੇ ਜੇਕਰ ਜ਼ਰੂਰਤਮੰਦ ਕੋਈ ਬੰਦਾ ਸਾਡੇ ਸੰਪਰਕ 'ਚ ਆਏ ਤੇ ਉਸ ਨੂੰ ਵੀ ਅਸੀਂ ਬਿਲਕੁਲ ਠੀਕ ਹੋਣ ਤੱਕ ਅਪਣਾਈ ਰੱਖਨੇ ਆ। ਸੇਵਾ ਭਾਰਤੀ ਦੇ ਜਿਹੜੇ ਇਹਨਾਂ ਹੀ ਕੰਮਾਂ ਦੇ ਨਾਲ ਅਸੀਂ ਸਮਾਜ ਨੂੰ ਅਪੀਲ ਕਰਾਂਗੇ ਕਿ ਉਹ ਜਿੰਨਾ ਸਹਿਯੋਗ ਸਾਨੂੰ ਕਰਨਗੇ, ਉਨੇ ਹੀ ਅਸੀਂ ਸ਼ਕਤੀਸ਼ਾਲੀ ਬਣਾਂਗੇ। ਜਿੰਨੇ ਅਸੀਂ ਸ਼ਕਤੀਸ਼ਾਲੀ ਹੋਵਾਂਗੇ, ਉਨਾ ਹੀ ਸਮਾਜ ਨੂੰ ਫਾਇਦਾ ਹੋਏਗਾ। ਸਾਡੀ ਸ਼ਕਤੀ ਤੁਹਾਡਾ ਸਹਿਯੋਗ ਹੈ। ਇਸ ਕਰਕੇ ਸਾਰੇ ਸਮਾਜ ਨੂੰ ਬੇਨਤੀ ਹੈ ਕਿ ਉਹ ਸੇਵਾ ਦੇ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਹੋਏ ਆਪਣੇ ਆਪਣੇ ਸਹਿਯੋਗ ਨੂੰ ਸਾਡੇ ਨਾਲ ਸਾਂਝਾ ਕਰਨ। ਧੰਨਵਾਦ।
ਜੀ ਸਰ। ਸਰ, ਅੱਜ ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਇੱਕ ਹੋਰ ਬਹੁਤ ਵੱਡਾ ਉਪਰਾਲਾ, ਅੱਜ ਸੰਗਤਪੁਰਾ ਰੋਡ ਤੇ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੈਡੀਕਲ ਕੈਂਪ ਲਗਾਉਣ ਦੇ ਮਕਸਦ ਦਾ
ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਹਰ ਸਾਲ ਜਿਹੜੇ ਆ ਅੱਠ ਮੈਡੀਕਲ ਕੈਂਪ ਜਿਹੜੇ ਆ ਲਗਾਏ ਜਾਂਦੇ ਆ। ਉਹਦੇ ਵਿੱਚ ਇਹ ਦੂਸਰਾ ਮੈਡੀਕਲ ਕੈਂਪ ਜਿਹੜਾ ਅਸੀਂ ਲਗਾ ਰਹੇ ਆ ਆਪਣੇ ਰੂਟੀਨ ਦੇ ਵਿੱਚ। ਇਹ ਜਿਹੜਾ ਕੈਂਪ ਹੈ, ਇਹਦੇ ਵਿੱਚ ਅੱਖਾਂ ਦਾ, heart and sugar, thyroid, both joints the, ਔਰ ਜਿਹੜਾ ਕੈਂਪ ਹੈ, ਇਹ ਚੱਲ ਰਿਹਾ ਹੈਗਾ। ਇਹਦੇ ਵਿੱਚ ਜਿਹੜਾ ਅੱਖਾਂ ਦੇ ਸਾਰੇ ਟੈਸਟ, ਖੂਨ ਦੇ ਸਾਰੇ ਟੈਸਟ, ਜਿਸ ਤਰ੍ਹਾਂ ਕਿ H B one A C, ਜਿਹਨੂੰ ਪੰਜਾਬੀ ਦੇ ਵਿੱਚ ਤਿੰਨ ਮਹੀਨਿਆਂ ਵਾਲੀ ਸ਼ੂਗਰ ਕਿਹਾ ਜਾਂਦਾ ਹੈ, uric acid, lipid profile, E C G ਔਰ ਬੋਨ ਡੈਂਸਿਟੀ, ਯਾਨੀ ਹੱਡੀਆਂ ਦੇ ਵਿੱਚ ਕਿੰਨੀ ਤਾਕਤ ਹੈ, ਉਹ ਟੈਸਟ ਜਿਹੜੇ ਇੱਥੇ ਫ੍ਰੀ ਕਰਵਾਏ ਜਾ ਰਹੇ। ਇਸ ਤੋਂ ਇਲਾਵਾ ਅੱਠ ਕੈਂਪ ਜਿਹੜੇ ਆ ਆਪਾਂ ਫਲੱਡ ਅਫੈਕਟਡ ਏਰੀਆ ਦੇ ਵਿੱਚ ਇਸ ਤੋਂ ਪਹਿਲੇ ਜਿਹੜੇ ਆ ਉਹ ਲੱਗ ਚੁੱਕੇ ਆ। ਅੱਜ ਜਿਹੜਾ ਕੈਂਪ ਹੈ ਸਾਡਾ, ਮੇਨ ਜਿਹੜਾ ਕੈਂਪ ਹੈ, ਇਹਦਾ ਜਿਹੜਾ ਮਕਸਦ ਜਿਹੜਾ ਹੈ ਉਹ ਜਿਹੜਾ ਸਾਡੇ ਸੰਘ ਦੇ ਸੌ ਸਾਲ ਪੂਰੇ ਹੋਏ ਨੇ, ਉਹਦੀ ਜਿਹੜੀ ਸ਼ਤਾਬਦੀ ਵਰਸ਼ ਚੱਲ ਰਿਹਾ ਹੈ, ਉਸ ਸ਼ਤਾਬਦੀ ਵਰਸ਼ ਨੂੰ ਸਮਰਪਿਤ ਇਹ ਮੈਡੀਕਲ ਕੈਂਪ ਹੈ। ਇਹਦੇ ਵਿੱਚ ਡਾਕਟਰ ਰਾਜਨ ਅਰੋੜਾ ਆਰਪੀ ਮੈਡੀਸਿਟੀ ਤੋਂ, ਜਿਹੜੇ ਕਿ ਅੱਖਾਂ ਦੇ ਮਾਹਿਰ ਨੇ, ਡਾਕਟਰ ਅਰਵਿੰਦ ਮਨਚੰਦਾ, ਜਿਹੜੇ ਕਿ ਮੈਡੀਸਨ ਨੇ ਔਰ ਹਾਰਟ ਐਂਡ ਸ਼ੂਗਰ ਦੇ ਮਾਹਿਰ ਨੇ, ਔਰ ਡਾਕਟਰ ਹਾਕਮ ਸਿੰਘ ਜੀ ਡਾਕਟਰ ਹਾਕਮ ਸਿੰਘ ਜੀ ਜਿਹੜੇ ਕਿ ਆਰਥੋ ਦੇ ਵਿੱਚ ਜੁਆਇੰਟਸ ਦੇ ਸਪੈਸ਼ਲਿਸਟ ਨੇ, ਉਹ ਡਾਕਟਰ ਜਿਹੜੇ ਆ ਤੇ ਆਪਣੀ ਮੁਫਤ ਸੇਵਾ ਜਿਹੜੀ ਆ ਦੇ ਰਹੇ ਨੇ। ਇਸ ਕੈਂਪ ਦੇ ਵਿੱਚ ਹਰ ਪੇਸ਼ੈਂਟ ਨੂੰ ਜਿਹਨੂੰ ਜਿਹਨੂੰ ਲੋੜੀਂਦੇ ਟੈਸਟ ਆ, ਉਹ ਕੀਤੇ ਜਾ ਰਹੇ ਨੇ। ਟੈਸਟ ਜਿਹੜੇ ਆ ਤੁਲੀ ਲੈਬੋਰਟਰੀ ਵੱਲੋਂ ਜਿਹੜੇ ਨੇ, E C G and sugar ਜਿਹੜੀ ਹੈ ਉਹ ਤੁਲੀ ਲੈਬੋਰਟਰੀ ਵੱਲੋਂ ਜਿਹੜੀ ਹੈ ਹਰ ਸਾਲ ਦੀ ਤਰ੍ਹਾਂ ਫ੍ਰੀ ਕੀਤੀ ਜਾ ਰਹੀ ਹੈ। ਤੁਲੀ ਲੈਬੋਰਟਰੀ ਜਿਹੜੀ ਹੈ ਪਿਛਲੇ ਤੀਹ ਸਾਲ ਤੋਂ ਸਾਨੂੰ ਸਹਿਯੋਗ ਦੇ ਰਹੇ ਨੇ, ਤੋ ਉਹਨਾਂ ਦੇ ਹੀ ਬੰਦੇ ਆਉਂਦੇ ਨੇ, ਉਹ ਇੱਥੇ ਟੈਸਟ ਕਰਕੇ ਜਾਂਦੇ ਆ। ਉਸ ਤੋਂ ਇਲਾਵਾ ਇਹ ਜਿਹੜਾ ਕੈਂਪ ਹੈ, ਇਹ ਜਿਹੜਾ ਸਮਤਾ ਯੋਗ ਆਸ਼ਰਮ ਹੈ, ਇੱਥੇ ਅਸੀਂ ਹਰ ਸਾਲ ਕੈਂਪ ਲਗਾਉਂਦੇ ਹਾਂ ਔਰ ਸਮਤਾ ਯੋਗ ਦਾ ਜਿਹੜਾ ਸਹਿਯੋਗ ਹੈ, ਆਸ਼ਰਮ ਦਾ ਸਹਿਯੋਗ ਸਾਨੂੰ ਮਿਲਦਾ ਹੈ, ਉਹਦੇ ਵਾਸਤੇ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਇਹ ਜਿਹੜਾ ਸਾਡਾ ਕੈਂਪ ਹੈ, ਇਹਦੇ ਵਿੱਚ ਜਿਹੜੀ ਹੈ ਮੇਨ ਜਿਹੜੀ ਖਾਸ ਤੌਰ ਤੇ ਜਿਹਨੂੰ ਸਪੈਸ਼ਲਟੀ ਕਹਿ ਸਕਦੇ ਆ ਕਿ ਜਿਹੜੇ lipid profile, H B one A C, E C G ਔਰ ਯੂਰਿਕ ਐਸਿਡ, ਜਿਹੜੇ ਕਿ ਲੇਟੈਸਟ ਟੈਕਨੋਲੋਜੀ ਜਾਂ ਮਸ਼ੀਨਾਂ ਨੇ, ਉਹ ਸਾਡੇ ਕੋਲ ਆਉਂਦੀਆਂ ਇੱਥੇ ਔਰ ਡਾਕਟਰ ਉਸੇ ਤਰੀਕੇ ਨਾਲ ਚੈੱਕ ਕਰਦੇ ਆ ਜਿਸ ਤਰ੍ਹਾਂ ਕਿ ਇਹਨਾਂ ਦੇ ਆਪਾਂ ਹਸਪੀਟਲ 'ਚ ਜਾ ਕੇ ਚੈੱਕ ਕਰਵਾਉਂਦੇ ਆ, ਉਸੇ ਤਰੀਕੇ ਦੇ ਨਾਲ ਹੀ ਇੱਥੇ ਚੈੱਕ ਕੀਤਾ ਜਾਂਦਾ ਹੈ। ਇਸ ਕੜੀ ਨੂੰ ਚਾਲੂ ਰੱਖਦੇ ਹੋਏ ਇਹਦੇ ਨਾਲ ਰਿਲੇਟਡ ਹੋਰ ਵੀ ਕਾਰਜਕ੍ਰਮ ਜਿਹੜੇ ਆ ਅਸੀਂ ਕਰਦੇ ਪਏ ਆ ਔਰ ਅੱਗੋਂ ਕਰਾਂਗੇ।
ਤੇ ਕਿੰਨੇ ਕੁ ਲੋਕ ਆ ਚੁੱਕੇ ਨੇ ਵਿੱਚ?
ਹੁਣ ਤੱਕ ਤਕਰੀਬਨ ਤਕਰੀਬਨ ਕੋਈ ਢਾਈ ਸੌ ਦੇ ਆਸ-ਪਾਸ ਲੋਕ ਆ ਚੁੱਕੇ ਆ ਔਰ ਉਮੀਦ ਹੈ ਕਿ ਚਾਰ ਸੌ ਤੋਂ ਪਾਰ ਪਾਰ ਜਿਹੜਾ ਪੇਸ਼ੈਂਟ।
ਤੇ ਸਮਾਂ ਕੀ ਰਹੇਗਾ ਸਰ?
ਸਮਾਂ ਕੋਈ ਨਹੀਂ ਹੈ ਜੀ, ਜਦੋਂ ਤੱਕ ਪੇਸ਼ੈਂਟ ਆਉਂਦੇ ਰਹਿਣਗੇ, ਚਾਰ ਵਜੇ ਤੱਕ, ਪੰਜ ਵਜੇ ਤੱਕ ਅਸੀਂ ਇਹ ਕੰਮ ਜਿਹੜਾ ਹੈ ਇਹਨੂੰ ਕਰਦੇ ਰਹਾਂਗੇ।
ਸਰ, ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਜਿਹੜਾ ਅਸੀਂ ਉਪਰਾਲਾ ਕਰਦੇ ਆ, ਔਰ ਜਿਹਦੇ ਵਿੱਚ ਅਸੀਂ ਇੱਕ ਮਿਹਨਤ ਕਰਦੇ ਆ, ਉਹਦਾ ਫਾਇਦਾ ਜਿਹੜਾ ਇਲਾਕਾ ਨਿਵਾਸੀਆਂ ਨੂੰ ਲੈਣਾ ਚਾਹੀਦਾ। ਅਗਰ ਆਪਾਂ ਅਦਰਵਾਈਜ਼ ਗੱਲ ਕਰੀਏ ਤੇ ਜਿਹੜੇ ਟੈਸਟ ਆਪਾਂ ਇੱਥੇ ਫ੍ਰੀ ਕਰਵਾ ਰਹੇ ਆ, ਉਹ ਟੈਸਟ ਅਗਰ ਕੱਲ ਅੱਜ ਫ੍ਰੀ ਹੈ ਇੱਥੇ, ਕੱਲ ਅਗਰ ਲੈਬੋਰਟਰੀ 'ਚੋਂ ਜਾ ਕੇ ਕਰਾਵਾਂਗੇ ਤਾਂ ਪੱਚੀ ਸੌ ਰੁਪਏ ਦੇ ਆਸ-ਪਾਸ ਦੇ ਟੈਸਟ ਹੈ ਜਿਹੜੇ ਫ੍ਰੀ ਉੱਥੇ ਕਾਸਟ ਕਰਨਗੇ, ਇੱਥੇ ਜਿਹੜੇ ਹੈ ਫ੍ਰੀ ਹੋ ਰਹੇ ਨੇ। ਸੋ ਇਸ ਕਰਕੇ ਇਹੀ ਇੱਕ ਮੈਸੇਜ ਹੈ ਸਾਡਾ ਕਿ ਸਾਡੇ ਨਾਲ ਵੱਧ ਤੋਂ ਵੱਧ ਜੁੜੋ ਤੇ ਆਪਣਾ ਜਿਹੜਾ ਸਾਡੀ ਜਿਹੜੀ ਮਿਹਨਤ ਹੈ, ਉਪਰਾਲਾ ਅਸੀਂ ਕਰਦੇ ਹਾਂ ਡਾਕਟਰਾਂ ਨੂੰ ਬੁਲਾਉਣ ਦਾ, ਉਹਦਾ ਜਿਹੜਾ ਫਾਇਦਾ ਜਿਹੜਾ ਉਹ ਸਾਰੇ ਇਲਾਕਾ ਨਿਵਾਸੀ ਜਿਹੜੇ ਆ ਉਹ ਲੈਣ।